ਪਾਵਰਕਾਮ ਅਤੇ ਟ੍ਰਾਂਸਕੋ ਪੈਨਸ਼ਨਰ ਯੂਨੀਅਨ ਰਜਿਸਟਰਡ ਪੰਜਾਬ ਵੱਲੋਂ ਸੁੰਦਰ ਨਗਰ ਡਿਵੀਜ਼ਨ ਲੁਧਿਆਣਾ ਵਿਖੇ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ 70 ਸਾਲ ਦੀ ਉਮਰ ਪੂਰੀ ਕਰ ਚੁੱਕੇ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਯੂਨੀਅਨ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਚਮਕੌਰ ਸਿੰਘ ਨੇ ਕਿਹਾ ਕਿ ਸਾਡੇ ਵੱਲੋਂ ਹਰ ਸਾਲ ਅਜਿਹੇ ਸਨਮਾਨ ਸਮਾਰੋਹ ਕਰਵਾਏ ਜਾਂਦੇ ਨੇ। ਅੱਜ ਯੂਨੀਅਨ ਦੇ 21 ਸਾਥੀਆਂ ਨੂੰ ਸਨਮਾਨਿਤ ਕੀਤਾ ਹੈ ਅਤੇ ਉਹਨਾਂ ਨੂੰ ਜਥੇਬੰਦੀ ਦੇ ਮਕਸਦ ਨਾਲ ਜੁੜੇ ਰਹਿਣ ਲਈ ਪ੍ਰੇਰਿਤ ਕੀਤਾ ਹੈ। TSU ਦੇ ਚੀਫ ਆਰਗੇਨਾਈਜ਼ਰ ਰਘਵੀਰ ਸਿੰਘ ਨੇ ਕਿਹਾ ਕਿ ਜਿਨ੍ਹਾਂ ਲਾਈਨਮੈਨਾਂ ਤੇ ਸੀਨੀਅਰ ਜੇਈ, ਐਸਡੀਓ ਸਾਹਿਬਾਨਾਂ ਨਾਲ ਮੈਂ ਕੰਮ ਕੀਤਾ ਹੈ, ਉਹਨਾਂ ਦਾ ਸਨਮਾਨ ਹੁੰਦਾ ਦੇਖ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ। ਯੂਨੀਅਨ ਦੇ ਮੀਤ ਪ੍ਰਧਾਨ ਸਰਦਾਰ ਕੇਵਲ ਸਿੰਘ ਨੇ ਸਮਾਰੋਹ ਵਿੱਚ ਪਹੁੰਚਣ ਵਾਲੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਕਿਹਾ ਕਿ ਅਸੀਂ ਚੰਗੀ ਸਿਹਤ ਅਤੇ ਲੰਬੀ ਉਮਰ ਲਈ ਕਾਮਨਾ ਕਰਦੇ ਹਾਂ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਸਨਮਾਨ ਸਮਾਰੋਹ ਜਰੀਏ 70 ਸਾਲ ਤੋਂ ਵੱਧ ਉਮਰ ਦੇ ਸਾਥੀਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਲੁਧਿਆਣੇ ਤੋਂ ਹਰਸ਼ਦੀਪ ਮਹਿਦੂਦਾ ਦੀ ਰਿਪੋਰਟ।
ਮੈਂ ਚਮਕੌਰ ਸਿੰਘ, ਸੀਨੀਅਰ ਵਾਈਸ ਪ੍ਰਧਾਨ PCS ਦੇ ਸੀਨੀਅਰ ਵਾਈਸ ਪ੍ਰਧਾਨ ਪੈਨਸ਼ਨ ਯੂਨੀਅਨ। ਮੈਂ ਇਹ ਕਹਿੰਦਾ, ਜਦੋਂ ਅਸੀਂ ਇਹ ਜਥੇਬੰਦੀ ਬਣਾਈ ਆ, ਇਹਦੇ ਹਰ ਸਾਲ ਅਸੀਂ ਜਿਹੜੇ 70 ਸਾਲ ਤੋਂ ਉਤਲੇ ਸਾਡੇ ਮੁਲਾਜ਼ਮ 70 ਸਾਲ ਪੂਰੇ ਕਰ ਲੈਂਦੇ ਨੇ, ਉਹਨਾਂ ਨੂੰ ਸਨਮਾਨਿਤ ਕਰਦੇ ਆ। ਅੱਜ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਇਹ ਸਮਾਰੋਹ ਕੀਤਾ ਗਿਆ, ਜਿੱਥੇ ਕਿ 21 ਸਾਥੀਆਂ ਨੂੰ ਸਨਮਾਨਿਤ ਕੀਤਾ ਗਿਆ ਔਰ ਉਹਨਾਂ ਨੂੰ ਅੱਗੇ ਜਥੇਬੰਦੀ ਦੇ ਨਾਲ ਰਲ ਕੇ ਕੰਮ ਕਰਨ ਦਾ ਜੋ ਸਾਡਾ ਅਕੀਦਾ ਵਾ, ਉਹਨੂੰ ਚਾਲੂ ਰੱਖ ਕੇ ਸਮਾਜ ਦੇ ਵਿੱਚ ਸੇਵਾ ਕਰਨ ਲਈ ਪ੍ਰੇਰਿਆ ਗਿਆ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੇ ਵੀ ਸਾਡੇ ਸਾਥੀ ਨੇ, ਰਿਟਾਇਰੀ ਸਾਥੀ ਨੇ, ਉਹ ਇਹ ਸਮਾਜ ਦੀ ਸੇਵਾ ਤਹਿ ਦਿਲੋਂ ਕਰਨ ਔਰ ਆਪਣਾ ਜੀਵਨ ਸਫਲ ਕਰਨ।
ਮੈਂ ਰਘਵੀਰ ਸਿੰਘ, ਚੀਫ ਆਰਗੇਨਾਈਜ਼ਰ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ। ਅੱਜ ਸਾਡੇ ਸੁੰਦਰ ਨਗਰ ਦਫ਼ਤਰ ਦੇ ਵਿੱਚ ਪੈਨਸ਼ਨ ਐਸੋਸੀਏਸ਼ਨ ਵੱਲੋਂ ਜੋ 70 ਸਾਲ ਤੋਂ ਉੱਪਰ ਸਾਡੇ ਸਾਥੀ ਰਿਟਾਇਰ ਹੋਇਆਂ ਨੂੰ, ਰਿਟਾਇਰੀ ਸਾਥੀਆਂ ਦੀ ਉਮਰ ਹੋ ਚੁੱਕੀ ਆ, ਉਹਨਾਂ ਨੂੰ ਦਾ ਸਨਮਾਨ ਸਮਾਰੋਹ ਰੱਖਿਆ ਗਿਆ। ਮਨ ਨੂੰ ਬੜੀ ਖੁਸ਼ੀ ਹੋਈ ਆ ਕਿ ਬਹੁਤ ਸਾਰੇ ਸਾਥੀ ਇੱਥੇ ਆਏ ਨੇ, ਜਿਹੜੇ ਮੇਰੇ ਸੀਨੀਅਰ ਜੇਈ ਵੀ ਰਹੇ ਨੇ ਔਰ ਐਸਡੀਓ ਰਿਟਾਇਰ ਹੋ ਕੇ ਗਏ ਨੇ, ਔਰ ਇਸੇ ਤਰ੍ਹਾਂ ਮੇਰੇ ਸਾਥੀ ਲਾਈਨਮੈਨ, ਜਿਨ੍ਹਾਂ ਦੇ ਨਾਲ ਮੈਂ ਮੋਢੇ ਨਾਲ ਮੋਢਾ ਜੋੜ ਕੇ ਇਸ ਦਫ਼ਤਰ ਦੇ ਵਿੱਚ ਕੰਮ ਕੀਤਾ ਹੈ, ਖਪਤਕਾਰਾਂ ਦੀ ਸੇਵਾ ਕੀਤੀ ਆ। ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਹਨਾਂ ਨੇ ਮੈਨੂੰ ਵੀ ਬੁਲਾਇਆ ਇਸ ਸਨਮਾਨ ਸਮਾਰੋਹ ਦੇ ਵਿੱਚ। ਮੈਂ ਅਰਦਾਸ ਉਸ ਅਕਾਲ ਪੁਰਖ ਪਰਮਾਤਮਾ ਅੱਗੇ ਕਰਦਾ ਕਿ ਸਾਰੇ ਹੀ ਜਿਹੜੇ ਹੈਗੇ ਆਪਣੀ ਉਮਰ ਸੈਂਕੜਾ ਪਾਰ ਕਰਨ ਔਰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਬਨਵੈਤ, ਮੀਤ ਪ੍ਰਧਾਨ, ਪੰਜਾਬ ਪੈਨਸ਼ਨ ਯੂਨੀਅਨ। ਸੋ ਅੱਜ ਅਸੀਂ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਜਿਹੜੇ 70 ਸਾਲ ਤੋਂ ਉੱਤੇ ਸਾਥੀ ਹੋਏ ਨੇ, ਉਹਨਾਂ ਨੂੰ ਸਨਮਾਨ ਕਰਨ ਦਾ ਸਨਮਾਨ ਸਮਾਰੋਹ ਕੀਤਾ ਸੀ। ਉਹਨਾਂ ਸਾਥੀਆਂ ਨੂੰ ਸਨਮਾਨ ਕੀਤਾ। ਉਹਨਾਂ ਜਿਹੜੇ ਸਾਡੇ ਸਾਥੀ ਨੇ, ਡਿਵੀਜ਼ਨ ਦੇ ਪ੍ਰਧਾਨ ਨੇ ਸਾਥੀ ਕੇਵਲ ਸਿੰਘ ਜੀ ਔਰ ਡਿਵੀਜ਼ਨ ਦੇ ਸਕੱਤਰ ਨੇ ਸਾਥੀ ਰਾਮ ਆਸਰਾ ਜੀ ਔਰ ਸਾਥੀ ਬਾਵਾ ਜੀ ਨੇ, ਔਰ ਇਹਨਾਂ ਨੇ ਵਾਹਵਾ ਨੱਠ ਭੱਜ ਕਰਕੇ, ਮਿਹਨਤ ਕਰਕੇ ਸਾਥੀਆਂ ਦੀ ਸੇਵਾ ਕੀਤੀ ਆ। ਔਰ ਇਹਨਾਂ ਦੇ ਨਾਲ ਹੀ ਨਾਲ ਅਸੀਂ ਸਪੈਸ਼ਲ ਤੌਰ ਤੇ ਸਾਥੀ ਚਮਕੌਰ ਸਿੰਘ, ਜਿਹੜੇ ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਸਨਮਾਨ ਸਮਾਰੋਹ ਦੇ ਵਿੱਚ ਆ ਕੇ ਸਾਡੇ ਸਾਥੀਆਂ ਨੂੰ ਸਨਮਾਨਿਤ ਕਰਨ ਔਰ ਸਾਨੂੰ ਸਨਮਾਨ ਦੇਣ ਸਾਡੇ ਸਾਥੀਆਂ ਨੂੰ। ਸੋ ਸਾਥੀ ਚਮਕੌਰ ਸਿੰਘ ਜੀ ਆਏ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਔਰ ਸਾਥੀ ਰਘਬੀਰ ਸਿੰਘ ਜੀ ਨੇ, ਜਿਹੜੇ ਇਸੇ ਦਫ਼ਤਰ ਦੇ ਵਿੱਚ ਐਸਡੀਓ ਦੇ ਤੌਰ ਤੇ ਕੰਮ ਕਰਦੇ ਨੇ, ਤੇ ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਵੀ ਸਾਡੇ ਇਸ ਸਨਮਾਨ ਸਮਾਰੋਹ ਦੇ ਵਿੱਚ ਸਾਡੇ ਸਾਥੀਆਂ ਨੂੰ ਸਨਮਾਨ ਕਰਨ ਦੇ ਵਿੱਚ ਸਾਡਾ ਸਾਥ ਦੇਣ। ਸੋ ਉਹ ਵੀ ਸਾਥੀ ਆਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਨਾਲ ਜਿਹੜੇ ਸਾਥੀ ਵੀ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਉਹਨਾਂ ਦੀ ਲੰਬੀ ਉਮਰ ਤੇ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ। ਔਰ ਜਿਹੜੇ ਸਾਡੇ ਪ੍ਰੈਸ ਵਾਲੇ ਵੀ ਆਏ ਨੇ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਬਹੁਤ ਵਧੀਆ ਢੰਗ ਦੇ ਨਾਲ ਸਾਡਾ ਸਹਿਯੋਗ ਕੀਤਾ ਔਰ ਸਾਡੀ ਇਹ ਸਾਰੀ ਇਹ ਬਣਾਉਣ ਦੇ ਵਿੱਚ, ਮੂਵੀ ਬਣਾਉਣ ਦੇ ਵਿੱਚ ਸਾਡੀ ਮਦਦ ਕੀਤੀ ਹੈ। ਮੈਂ ਦੂਜਾ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਇਹ ਸਾਡੀ ਮਦਦ ਕੀਤੀ ਇਸ ਫੰਕਸ਼ਨ ਨੂੰ ਨੇਪਰੇ ਚੜ੍ਹਨ ਦੇ ਵਾਸਤੇ, ਬਹੁਤ ਬਹੁਤ ਧੰਨਵਾਦ। ਔਰ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿਹੜੇ ਸਾਥੀ, ਸਾਡੇ ਸਾਥੀ 70 ਸਾਲ ਤੋਂ ਉੱਤੇ ਹੋਣਗੇ, ਉਹਨਾਂ ਨੂੰ ਫਿਰ ਅਗਲੀ ਵਾਰੀ ਜਿਹੜਾ ਹੈ ਉਹਨਾਂ ਨੂੰ ਸਨਮਾਨਿਤ ਕਰਾਂਗੇ। ਇਹ ਇੱਕ ਨਵੀਂ ਰੂਹ ਮਿਲਦੀ ਹੈ, ਨਵਾਂ ਹੌਸਲਾ ਮਿਲਦਾ ਸਾਥੀਆਂ ਨੂੰ, ਤਾਂ ਕਿ ਉਹ ਚੰਗੀ ਜ਼ਿੰਦਗੀ ਆਪਣੀ ਇਸ ਸਮਾਜ ਦੇ ਵਿੱਚ ਬਸਰ ਕਰ ਸਕਣ ਔਰ ਸਮਾਜ ਦੇ ਵਿੱਚ ਸੇਵਾ ਕਰ ਸਕਣ ਔਰ ਜਥੇਬੰਦੀ ਦੀ ਪਾਵਰਕਾਮ ਟ੍ਰਾਂਸਕੋ ਪੈਨਸ਼ਨ ਯੂਨੀਅਨ ਦੀ ਵੀ ਉਹ ਵਧੀਆ ਢੰਗ ਨਾਲ ਸੇਵਾ ਕਰ ਸਕਣ। ਔਰ ਮੈਂ ਸਾਰੇ ਸਾਥੀਆਂ ਦਾ, ਖਾਸ ਕਰਕੇ ਪ੍ਰਧਾਨ ਸੈਕਟਰੀ ਸਾਥੀ ਕੇਵਲ ਸਿੰਘ ਜੀ ਦਾ, ਰਾਮ ਆਸਰਾ ਜੀ ਦਾ, ਸਾਥੀ ਰਘਬੀਰ ਸਿੰਘ ਜੀ ਦਾ, ਸਾਥੀ ਚਮਕੌਰ ਸਿੰਘ ਜੀ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਇਸ ਫੰਕਸ਼ਨ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਸਾਡਾ ਸਹਿਯੋਗ ਕੀਤਾ। ਮੈਂ ਪਾਵਰਕਾਮ ਐਂਡ ਟ੍ਰਾਂਸਕੋ ਪੈਨਸ਼ਨ ਯੂਨੀਅਨ ਵੱਲੋਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਬਹੁਤ ਬਹੁਤ ਮਿਹਰਬਾਨੀ।